ਇਹ ਵੀਡੀਓ ਨਾ ਕਿਸਾਨ ਭਰਾਵਾਂ ਵਾਸਤੇ ਸਪੈਸ਼ਲ ਬਣਾਈ ਗਈ ਆ, ਕਿਉਂਕਿ ਝੋਨੇ ਦਾ ਸੀਜ਼ਨ ਚੱਲ ਰਿਹਾ, ਮੋਬਾਈਲ ਨੂੰ ਵਾਰੀ-ਵਾਰੀ ਚਾਰਜ ਕਰਨ ਦੀ ਕਿਸਾਨਾਂ ਨੂੰ ਦਿੱਕਤ ਆਉਂਦੀ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਫੋਲੋ ਕਰ ਲਿਓ। ਸਭ ਤੋਂ ਪਹਿਲਾਂ ਮਾਰਕੀਟ ਦੇ ਵਿੱਚੋਂ ਆਪਾਂ ਇਸ ਤਰ੍ਹਾਂ ਦਾ ਦੋ ਪਲੱਗ ਦੋ ਸੁੱਚ ਵਾਲਾ ਇੱਕ ਬੋਰਡ ਲੈਣਾ ਜਾਂ ਆਪ ਤਿਆਰ ਕਰ ਲੈਣਾ, ਤੇ ਇੱਕ ਚਾਹੀਦਾ ਆਪਾਂ ਨੂੰ ਕੰਡੈਂਸਰ ਦੋ ਫੇਸਾਂ ਦੇ ਉੱਪਰ ਬੱਲਬ ਚਲਾਉਣ ਵਾਸਤੇ, ਕਿਉਂਕਿ ਕਈ ਵਾਰੀ ਆਪਣੇ ਕੋਠੇ ਦੇ ਵਿੱਚ ਅਰਥ ਨਹੀਂ ਆਉਂਦਾ ਹੁੰਦਾ, ਆਪਾਂ ਜਦ ਵੀ ਕੋਈ ਚੀਜ਼ ਚਲਾਉਂਦੇ ਆ ਤਾਂ ਉਹ ਸੜ ਜਾਂਦੀ ਆ। ਆ ਦੇਖੋ, ਜਿਹੜੇ ਇਹ ਇਹ ਅਰਥ ਤੇ ਆਹ ਦੋਨੇ ਕਨੈਕਸ਼ਨ ਦਿੱਤੇ ਨੇ ਆਪਾਂ ਪਲੱਗਾਂ ਨੂੰ, ਇਹ ਅਰਥ ਵਾਲੀ ਤਾਰ, ਇਹ ਕਨੈਕਸ਼ਨ ਸੁੱਚ ਤੋਂ ਪਲੱਗਾਂ ਨੂੰ ਦਿੱਤਾ ਹੈ, ਤੇ ਇਹ ਜਿਹੜੀ ਦੋ ਪੁਆਇੰਟ ਆਪਾਂ ਜੋੜੇ ਹੋਏ ਨੇ ਸੁੱਚਾਂ ਦੇ, ਇਹ ਪੋਜ਼ੀਟਿਵ ਕਰੰਟ ਵਾਲੀ ਤਾਰ ਇੱਥੇ ਲੱਗਦੀ ਹੁੰਦੀ ਆ। ਆਪਾਂ ਹੁਣ ਉਸ ਦੀ ਜਗ੍ਹਾ ਤੇ ਇੱਥੇ ਇੱਕ ਕੰਡੈਂਸਰ ਲੈਣਾ ਤਿੰਨ ਪੰਦਰਾਂ ਦਾ, ਉਹਦੀ ਇੱਕ ਤਾਰ ਇਸ ਜਗ੍ਹਾ ਦੇ ਉੱਪਰ ਲਗਾ ਦੇਣੀ ਆ, ਦੇਖੋ ਇਸ ਤਰ੍ਹਾਂ। ਤੇ ਦੂਸਰੀ ਤਾਰ ਆ ਜਿਹੜੀ ਕੰਡੈਂਸਰ ਦੀ, ਉਹਦੇ ਆਪਾਂ ਜੋ ਆਪਣਾ ਦੂਸਰੀ ਤਾਰ ਦਾ ਟੋਟਾ ਹੈ ਪੋਜ਼ੀਟਿਵ ਤਾਰ ਵਾਲਾ, ਉਹਨੂੰ ਜੋੜ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਟੇਪ ਕਰ ਦੇਣੀ ਹੈ। ਦੇਖੋ ਵੀਡੀਓ ਦੇ ਵਿੱਚ ਦਿਖਾਇਆ ਗਿਆ, ਤੁਸੀਂ ਸਾਰਾ ਪ੍ਰੋਸੈਸ ਇਸ ਤਰ੍ਹਾਂ ਕਰਨਾ। ਤੁਸੀਂ ਆਪਣਾ ਮੋਬਾਈਲ ਵੀ ਚਾਰਜ ਕਰ ਸਕਦੇ ਹੋ ਤੇ ਆਪਣਾ ਜਿਹੜਾ ਤੁਹਾਡਾ ਬੱਲਬ ਹੈ ਮੁੜ ਕੇ ਕੱਚ ਵਾਲਾ ਭਾਵੇਂ ਐਲ ਈ ਡੀ ਹੈ, ਮੁੜ ਕੇ ਕਦੇ ਵੀ ਫਿਊਜ਼ ਨਹੀਂ ਹੋਊਗਾ, ਭਾਵੇਂ ਤੁਹਾਡੇ ਘਰੇ ਮੋਟਰ ਤੇ ਅਰਥ ਟਰਾਂਸਫਾਰਮਰ ਤੋਂ ਆਉਂਦਾ ਜਾਂ ਨਹੀਂ ਆਉਂਦਾ। ਤੇ ਇਹ ਅਰਥ ਵਾਲੀ ਇਸ ਜਗ੍ਹਾ ਦੇ ਉੱਪਰ ਆਪਾਂ ਇਹ ਦੋਨੇ ਪਿੰਨਾਂ ਜੋੜੀਆਂ ਨੇ, ਦੋਨੇ ਪਲੱਗਾਂ ਦੀਆਂ ਅਰਥ ਵਾਲੀ ਤਾਰ ਲਗਾ ਦੇਣੀ ਆ। ਇਹ ਹੁਣ ਤੁਹਾਡਾ ਜਿਹੜਾ ਬੋਰਡ ਹੈ ਦੋ ਫੇਸਾਂ ਦੇ ਉੱਪਰ ਚੱਲਣ ਵਾਸਤੇ ਬਿਲਕੁਲ ਤਿਆਰ ਹੋ ਗਿਆ। ਇਹਨੂੰ ਤੁਸੀਂ ਆਮ ਮੋਟਰ ਦੇ ਉੱਪਰ ਦੋ ਫੇਸਾਂ ਦੇ ਉੱਪਰ ਲਗਾ ਕੇ ਆਪਣਾ ਬੱਲਬ ਵੀ ਚਲਾ ਸਕਦੇ ਹੋ, ਭਾਵੇਂ ਕਿ ਤੁਹਾਡਾ ਐਲ ਈ ਡੀ ਬੱਲਬ ਹੈ ਜਾਂ ਤੁਸੀਂ ਮੋਬਾਈਲ ਚਾਰਜ ਕਰਨਾ, ਤਾਂ ਚੰਗੀ ਤਰ੍ਹਾਂ ਇਹ ਪ੍ਰੋਪਰ ਵਧੀਆ ਢੰਗ ਦੇ ਨਾਲ ਕੰਮ ਕਰੂਗਾ। ਦੇਖੋ ਮੈਂ ਤੁਹਾਨੂੰ ਬੱਲਬ ਤੇ ਚਾਰਜ ਇਸ ਦੇ ਉੱਪਰ ਚਲਾ ਕੇ ਦਿਖਾਉਣਾ। ਦੇਖੋ ਬੱਲਬ ਚੱਲ ਰਿਹਾ, ਇਹਦੀ ਰੋਸ਼ਨੀ ਇਸ ਕਰਕੇ ਘੱਟ ਹੈ ਕਿ ਅਸੀਂ ਇਸ ਨੂੰ ਦੁਕਾਨ ਦੇ ਵਿੱਚ ਚਲਾ ਰਹੇ ਹਾਂ, ਕਿਉਂਕਿ ਦੁਕਾਨ ਦੇ ਵਿੱਚ ਦੋ ਸੌ ਵੀਹ ਵੋਲਟ ਆ ਰਹੀ ਹੈ। ਜਦੋਂ ਇਹ ਆਪਾਂ ਖੇਤ ਚਾਰਜ ਤੇ ਦੋ ਫੇਸਾਂ ਦੇ ਲਾਵਾਂਗੇ ਤਾਂ ਇਹ ਦੇ ਦੋ ਸੌ ਵੀਹ ਵੋਲਟ ਆਊਗੀ ਪੂਰੀ ਪ੍ਰੋਪਰ, ਕਿਉਂਕਿ ਉੱਥੇ ਚਾਰ ਸੌ ਚਾਲੀ ਵੋਲਟ ਇਸ ਨੂੰ ਮਿਲਣੀ ਆ ਦੋ ਫੇਸਾਂ ਦੀ। ਦੇਖੋ ਮੋਬਾਈਲ ਵੀ ਚਾਰਜ ਹੋ ਗਿਆ ਤੇ ਬੱਲਬ ਵੀ ਚੱਲ ਪਿਆ। ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨਾਂ ਤੱਕ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਜੋ ਸਾਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।